ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ Asaan bunty ਚੈਨਲ ਤੇ। ਅੱਜ ਮੈਂ ਤੁਹਾਨੂੰ ਇੱਕ ਬਹੁਤ ਪਿਆਰਾ ਡਿਜ਼ਾਈਨ ਬਣਾ ਕੇ ਦਿਖਾਉਂਗੀ। ਇਹ ਡਿਜ਼ਾਈਨ ਦੇਖੀਏ ਕਿੰਨਾ ਪਿਆਰਾ ਲੱਗਦਾ। ਇਹ ਬਣਾਇਆ ਹੋਇਆ ਬਹੁਤ, ਬਣਾਉਣਾ ਬਹੁਤ ਸੌਖਾ ਹੈ ਅਤੇ ਇਹ ਤਾਂ ਸਿਰਫ ਇਹ 9-9 ਸਿਲਾਈਆਂ ਕੁੰਡਿਆਂ ਦਾ ਡਿਜ਼ਾਈਨ ਆ ਅਤੇ ਆਪਾਂ ਇਹਨੂੰ ਹੁਣ ਸ਼ੁਰੂ ਕਰਾਂਗੇ ਡਿਜ਼ਾਈਨ ਬਣਾਉਣਾ। ਤੁਹਾਨੂੰ ਮੈਂ ਦਿਖਾਉਂਗੀ। ਇਹ ਮੈਂ ਬਲਾਊਜ ਬਣਾਇਆ, ਬਲਾਊਜ ਬਾਰੇ ਤੁਹਾਨੂੰ ਬਾਅਦ 'ਚ ਦੱਸਦੀ ਹਾਂ। ਪਹਿਲਾਂ ਤੁਹਾਨੂੰ ਡਿਜ਼ਾਈਨ ਜਿਹੜਾ ਪਾਇਆ ਹੋਇਆ ਇਹ ਦੱਸੂੰਗੀ ਵੀ ਇਹ ਕਿਵੇਂ ਡਿਜ਼ਾਈਨ ਬਣਦਾ। ਇਹ ਬਹੁਤ ਪਿਆਰਾ ਡਿਜ਼ਾਈਨ ਆ, ਦੇਖੀਏ ਬਹੁਤ ਸੌਖਾ, ਇਹਨੂੰ ਅਣਜਾਣ ਤੋਂ ਅਣਜਾਣ ਵੀ ਬੰਦਾ ਪਾ ਸਕਦਾ, ਜਿਹਨੂੰ ਨਹੀਂ ਵੀ ਬੁਣਨੇ ਆਉਂਦਾ ਉਹ ਵੀ ਇਹ ਕਰ ਸਕਦਾ। ਦੇਖੀਏ ਹੁਣ ਮੈਂ ਤੁਹਾਨੂੰ ਇਹਦੇ ਬਾਰੇ ਦੱਸੂੰਗੀ। ਆਹ ਦੇਖੀਏ, ਉਲਟੇ ਸਿੱਧੇ ਦਾ ਬਾਰਡਰ ਕਰਿਆ ਹੋਇਆ, ਦੋ ਕੁੰਡੇ ਸਿੱਧੇ ਦੋ ਪੁੱਠੇ। ਮੈਂ ਤੁਹਾਨੂੰ ਬਾਰਡਰ ਦੀਆਂ ਵੀ ਦੋ ਸਿਲਾਈਆਂ ਪਾ ਕੇ ਦਿਖਾਉਂਗੀ, ਤੁਹਾਨੂੰ ਇਹਦਾ ਵੀ ਦੱਸੂੰਗੀ। ਦੇਖੀਏ ਮੈਂ ਤੁਹਾਨੂੰ ਹਰ ਵੀਡੀਓ ਦੇ ਵਿੱਚ ਜਿਹੜਾ ਵੀ ਬੁਣਿਆ ਹੁੰਦਾ ਉਹਦੇ ਨਾਲ ਬਾਰਡਰ ਹੁੰਦਾ, ਤੁਹਾਨੂੰ ਉਹ ਬਾਰਡਰ ਬਾਰੇ ਹਰ ਵਾਰੀ ਦੱਸਦੀ ਹਾਂ ਵੀ ਤੁਹਾਨੂੰ ਦੂਏ ਕੱਢਣੀ ਨਾ ਪਵੇ ਵੀਡੀਓ, ਤੁਸੀਂ ਇੱਕੋ ਹੀ ਪੂਰਾ ਬਣਾਵੋ। ਜੇ ਤੁਸੀਂ ਇਹ ਡਿਜ਼ਾਈਨ ਪਾਏਂਗੇ ਤਾਂ ਤੁਹਾਨੂੰ ਨਾਲ ਬਾਰਡਰ ਦਾ ਡਿਜ਼ਾਈਨ ਵੀ ਮਿਲਣਾ ਚਾਹੀਦਾ। ਇਹ ਤਾਂ ਕਰਕੇ ਮੈਂ ਤੁਹਾਨੂੰ ਇਹਦੇ ਵਿੱਚ ਦੱਸੂੰਗੀ ਵੀ ਕਿਵੇਂ ਪੈਂਦਾ ਅਤੇ ਬਾਕੀ ਤੁਹਾਨੂੰ ਸਾਰਾ ਮੋਢਿਆਂ ਬਾਰੇ ਕਿਵੇਂ ਆ ਉਹ ਤੁਹਾਨੂੰ ਅਗਲੇ ਪਾਰਟ 'ਚ ਦੱਸੂੰਗੀ। ਤੁਹਾਨੂੰ part 1 ਦੇ ਵਿੱਚ ਪਹਿਲਾਂ ਡਿਜ਼ਾਈਨ ਬਣਾਉਣਾ ਦਿਖਾਉਂਗੀ ਮੈਂ, ਫਿਰ ਤੁਹਾਨੂੰ ਦੱਸੂੰਗੀ ਮੋਢਿਆਂ ਬਾਰੇ। ਦੇਖੀਏ ਆਪਾਂ ਨੇ ਕੁੰਡੇ ਪਾ ਲਏ ਨੇ ਇਹ। ਹੁਣ ਆਪਾਂ ਇਹ ਪਹਿਲਾਂ ਮੈਂ ਤੁਹਾਨੂੰ ਬਾਰਡਰ ਦਾ ਆਪਾਂ ਡਿਜ਼ਾਈਨ ਬਣਾਉਣਾ, ਦੋ ਉਲਟੇ ਦੋ ਸਿੱਧੇ ਦਾ ਬਣਾਵਾਂਗੇ ਆਪਾਂ। ਦੇਖੀਏ ਦੋ ਕੁੰਡੇ ਆਪਾਂ ਪਾਵਾਂਗੇ ਸਿੱਧੇ, ਦੋ ਕੁੰਡੇ ਉਲਟੇ ਪਾਵਾਂਗੇ। ਦੇਖੀਏ ਦੋ ਸਿੱਧੇ ਦੋ ਉਲਟੇ, ਫੇਰ ਦੋ ਸਿੱਧੇ, ਫੇਰ ਦੋ ਉਲਟੇ, ਫੇਰ ਦੋ ਸਿੱਧੇ, ਫੇਰ ਉਲਟੇ ਸਿੱਧੇ, ਦੋ ਫੇਰ ਉਲਟੇ ਸਿੱਧੇ ਉਲਟੇ, ਫੇਰ ਸਿੱਧੇ, ਫੇਰ ਉਲਟੇ, ਦੋ ਕੁੰਡੇ ਆਪਣੇ ਉਲਟੇ, ਦੋ ਆਪਣੇ ਸਿੱਧੇ। ਇਸੇ ਤਰੀਕੇ ਨਾਲ ਦੇਖੀਏ ਆਪਾਂ ਦੋ ਸਿੱਧੇ ਉਲਟਿਆਂ ਦਾ ਬਾਰਡਰ ਆ। ਮੈਂ ਤਾਂ ਤੁਹਾਨੂੰ ਹਮੇਸ਼ਾ ਕੋਈ ਵੀ ਚੀਜ਼ ਮੈਂ ਬਣਾਉਂਦੀ ਹਾਂ, ਜਿਹੜੀ ਚੀਜ਼ ਮੈਂ ਕੋਈ ਸਕੀਵੀ ਹੈ, ਕੋਈ ਕੁਛ ਵੀ ਹੈ, ਮੈਂ ਤੁਹਾਨੂੰ ਬਾਰਡਰ ਨਾਲ ਦੱਸਦੀ ਹਾਂ ਵੀ ਤੁਸੀਂ ਜਦ ਸ਼ੁਰੂ ਕਰਨਾ ਤੁਹਾਨੂੰ ਪਹਿਲਾਂ ਬਾਰਡਰ ਤੋਂ ਕਰਨਾ ਪੈਂਦਾ ਆਪਾਂ ਨੂੰ, ਵੀ ਆਪਾਂ ਉਸੇ ਤਰੀਕੇ ਨਾਲ ਆਪਾਂ ਇਹ ਕਰੀਏ। ਇੱਕ ਸਿਲਾਈ ਮੈਂ ਤੁਹਾਨੂੰ ਹੋਰ ਪਾ ਕੇ ਦਿਖਾਉਂਗੀ, ਫਿਰ ਆਪਾਂ ਡਿਜ਼ਾਈਨ ਬਣਾਵਾਂਗੇ ਉਹ ਜਿਹੜਾ ਆਪਾਂ ਬਣਾਉਣਾ। ਅਤੇ ਪਹਿਲਾਂ ਤੁਹਾਨੂੰ ਮੈਂ ਦੋ ਕੁੰਡੇ ਫਿਰ ਇਹੀ ਸਿਲਾਈ ਪਾਊਂ। ਦੇਖੀਏ ਜਦ ਆਪਾਂ ਦੋ ਉਲਟੇ ਦੋ ਸਿੱਧੇ, ਜਿਹੜੇ ਫਿਰ ਉਲਟੇ ਆ ਗਏ ਉਹ 'ਤੇ ਉਲਟੇ ਪੈਣੇ, ਜਿਹੜੇ ਸਿੱਧੇ ਆ ਗਏ ਉਹ 'ਤੇ ਸਿੱਧੇ ਪੈਣੇ ਨੇ। ਬਸ ਇਸ ਤਰੀਕੇ ਨਾਲ ਬਾਰਡਰ ਬਣਨਾ ਇਹ ਆਪਣਾ। ਦੇਖੀਏ ਤੁਹਾਨੂੰ ਇੱਕ ਸਿਲਾਈ ਦੇ ਵਿੱਚ ਐਨ ਦਿਖਣ ਲੱਗ ਜਾਣਾ, ਨਾਲੇ ਪਤਾ ਲੱਗ ਜਾਂਦਾ ਐਨ। ਦੋ ਕੁੰਡੇ ਕਿਵੇਂ ਆਪਾਂ ਦੋ ਸਿੱਧੇ, ਦੋ ਫਿਰ ਉਲਟੇ, ਦੋ ਸਿੱਧੇ, ਦੇਖੀਏ, ਮੈਂ ਇਹ ਜਿਹੜਾ ਆਪਾਂ ਨੇ ਬਲਾਊਜ਼ ਤਿਆਰ ਕਰਿਆ, ਇਹ ਅੱਧੀਆਂ ਮੋਢਿਆਂ ਵਾਲਾ ਇਹ, ਅਤੇ ਇਹ ਬਣਾਇਆ ਸੇਮ ਉਵੇਂ ਹੀ ਆ। ਆਪਾਂ ਹਰ ਹੁਣ ਵੀਡੀਓ ਦੇ ਵਿੱਚ ਵੀ ਇੱਕੋ ਹੀ ਚੀਜ਼ ਥੋੜ੍ਹਾ ਦੱਸਾਂਗੇ ਇਹ, ਅਤੇ ਇਹ ਉਸੇ ਤਰੀਕੇ ਨਾਲ ਬਣਾਇਆ। ਤੁਹਾਨੂੰ ਉਸੇ ਤਰੀਕੇ ਨਾਲ ਮੈਂ ਮੋਢਿਆਂ ਬਾਰੇ ਸਾਰਾ ਦੱਸੂੰਗੀ ਵੀ ਮੈਂ ਕਿਵੇਂ ਕੱਢੇ ਨੇ। ਇਹ ਸਿਰਫ ਮੈਂ ਤੁਹਾਨੂੰ ਇੱਕ ਮੋਢੇ ਚੱਕ ਕੇ ਨਹੀਂ ਦੱਸੇ ਹੈਗੇ, ਹੁਣ ਇਹ ਚੱਕ ਕੇ ਆਪਾਂ ਬੁਣਨੇ ਨੇ ਮੋਢੇ, ਤੁਹਾਨੂੰ ਉਹਦੀ ਕਰ ਉਹ ਵੀਡੀਓ ਬਣਾਉਣੀ ਆ ਆਪਾਂ ਨੇ ਮੋਢੇ ਚੱਕ ਕੇ ਵਾਲੀ, ਮੋਢਿਆਂ ਵਾਲੀ ਆ। ਦੇਖੀਏ, ਡਿਜ਼ਾਈਨ ਆਪਣਾ ਦਿਖਣ ਲੱਗ ਗਿਆ, ਦੋ ਉਲਟੇ ਦੋ ਸਿੱਧਿਆਂ ਦਾ। ਅਤੇ ਆਪਾਂ ਹੁਣ ਇਹਦੇ 'ਤੇ ਧਰਾਂਗੇ ਡਿਜ਼ਾਈਨ। ਠੀਕ ਹੈ ਜੀ। ਦੇਖੀਏ, ਪਹਿਲਾਂ ਆਪਾਂ ਦੋ ਕੁੰਡੇ ਲਵਾਂਗੇ ਸਿੱਧੇ। ਠੀਕ ਹੈ ਜੀ, ਹੁਣ ਧਿਆਨ ਰੱਖਣਾ, ਪਹਿਲਾਂ ਦੋ ਕੁੰਡੇ ਸਿੱਧੇ, ਫਿਰ ਆਪਾਂ ਇਸੇ ਤਰੀਕੇ ਨਾਲ ਆਪਾਂ ਸਿਲਾਈ 'ਚ ਕੁੰਡੇ ਪਾਵਾਂਗੇ ਦੋ ਪਾ ਲਏ ਜੀ। ਇਹਨੂੰ ਆਪਾਂ ਬੁਣਾਂਗੇ, ਦੋ ਦਾ ਆਪਾਂ ਮਤਲਬ ਇੱਕ ਕਰਨਾ, ਇੱਕ ਹੋ ਗਿਆ। ਧਾਗਾ ਆਪਾਂ ਕਰਾਂਗੇ ਮੂਹਰੇ ਅਤੇ ਇਹਦੀ ਬਣਾਵਾਂ, ਇਹ ਕੁੰਡੇ ਨੂੰ ਬੁਣਾਂਗੇ ਸਿੱਧਾ, ਇਹਦੀ ਜਾਲੀ ਬਣਾਵਾਂਗੇ। ਦੇਖੀਏ, ਕੁੰਡਾ ਬੁਣਨੇ ਤੋਂ ਬਾਅਦ ਜਦੇ ਆਪਾਂ ਧਾਗਾ ਫਿਰ ਮੂਹਰੇ ਕਰਾਂਗੇ, ਇਹਨੂੰ ਕੁੰਡੇ ਨੂੰ ਆਪਾਂ ਉਲਟਾਵਾਂਗੇ, ਉਲਟਾ ਕੇ ਫਿਰ ਇਹਦੀ ਆਪਾਂ ਜਾਲੀ ਬਣਾਵਾਂਗੇ। ਠੀਕ ਹੈ ਜੀ। ਇੱਕ ਕੁੰਡਾ ਇੱਧਰੋਂ ਘੱਟ ਗਿਆ, ਇੱਕ ਇੱਧਰੋਂ ਘੱਟ ਗਿਆ, ਇੱਕ ਇੱਕ ਕੁੰਡਾ ਆਪਣਾ ਵਿਚਾਲੇ ਵੱਧ ਗਿਆ। ਉਸੇ ਤਰੀਕੇ ਨਾਲ ਕੁੰਡਾ ਆਪਣਾ ਵੱਧ ਗਿਆ। ਅਤੇ ਫਿਰ ਆਪਾਂ ਸਿੱਧੀ ਸਿਲਾਈ ਉਹ ਚਾਰ ਕੁੰਡੇ ਬਿਲਕੁਲ ਆਪਾਂ ਸਿੱਧੇ ਬੁਣਨੇ ਨੇ। 2, 3, 4, ਚਾਰ ਕੁੰਡੇ ਸਿੱਧੇ ਹੋ ਗਏ। ਫਿਰ ਓਕਣੀ ਚਾਰ ਕੁੰਡਿਆਂ ਤੋਂ ਸਿੱਧੇ ਪਾ ਕੇ ਫਿਰ ਆਪਾਂ ਦੋ ਦੇ ਇੱਕ ਬਣਾਵਾਂਗੇ। ਇਸੇ ਤਰੀਕੇ ਨਾਲ ਬੁਣਾਂਗੇ ਇਹਨੂੰ। ਪਹਿਲਾਂ ਆਪਾਂ ਬੁਣਨਾ ਹੁੰਦਾ ਦੋ ਦਾ ਇੱਕ ਕਰਕੇ, ਫਿਰ ਆਪਾਂ ਧਾਗਾ ਮੂਹਰੇ ਕਰਾਂਗੇ, ਇਹਦੀ ਬਣਾਵਾਂਗੇ ਜਾਲੀ। ਕੁੰਡੇ ਨੂੰ ਸਿੱਧਾ ਬੁਣਾਂਗੇ, ਧਾਗਾ ਫੇਰ ਮੂਹਰੇ ਕਰਾਂਗੇ, ਫਿਰ ਆਪਾਂ ਉਸੇ ਤਰੀਕੇ ਨਾਲ ਇਹਨੂੰ ਉਲਟਾ ਕੇ ਕੁੰਡੇ ਨੂੰ ਦੋ ਦਾ ਇੱਕ ਆਪਾਂ ਇੱਧਰੋਂ ਕਰਾਂਗੇ, ਦੋ 'ਚ ਸਿਲਾਈ ਪਾਵਾਂਗੇ ਆਪਾਂ। ਦੇਖੀਏ, ਦੋ ਦਾ ਇੱਕ ਕਰਾਂਗੇ, ਧਾਗਾ ਆਪਣਾ ਮੂਹਰੇ ਰਹੂਗਾ। ਫਿਰ ਆਪਾਂ ਚਾਰ ਕੁੰਡੇ ਫਿਰ ਸਿੱਧੇ ਬੁਣਾਂਗੇ। ਦੇਖੀਏ, ਹੋ ਗਏ ਸਿੱਧੇ ਕੁੰਡੇ। ਫਿਰ ਆਪਾਂ ਉੱਕਣੀ ਦੋ ਦਾ ਇੱਕ ਬਣਾਵਾਂਗੇ, ਧਾਗਾ ਮੂਹਰੇ ਕਰਾਂਗੇ, ਜਾਲੀ ਬਣਾਵਾਂਗੇ, ਧਾਗਾ ਫੇਰ ਮੂਹਰੇ ਕਰਾਂਗੇ, ਇਹਨੂੰ ਕੁੰਡੇ ਨੂੰ ਆਪਾਂ ਉਲਟਾ ਕੇ ਇਹਨੂੰ ਆਪਾਂ ਫੇਰ ਆਪਾਂ ਇਹਦੀ ਜਾਲੀ ਬਣਾਉਣੀ ਆ ਇਸੇ ਤਰੀਕੇ ਨਾਲ। ਦੇਖੀਏ, ਅਤੇ ਦੋ ਕੁੰਡੇ ਆਪਾਂ ਬੁਣਾਂਗੇ ਉਲਟੇ। ਦੇਖੀਏ, ਇੱਕ ਕੁੰਡਾ ਆਪਣਾ ਵਾਧੂ, ਇਹਦਾ ਆਪਾਂ ਦੋ ਸਾਈਡ 'ਤੇ ਰੱਖਣੇ ਨੇ, ਆਪਾਂ ਦੋ ਬਣਾ ਲਏ। ਅਤੇ ਜਿਹੜੀ ਆਹ ਸਿਲਾਈ ਆ, ਇਹ ਸਾਰੀ ਉਹ ਆਪਣੀ ਉਹ ਇਹ ਉਲਟੀ ਓ ਪੈਣੀ ਆ, ਕੋਈ ਸਿੱਧੇ ਸਿੱਧੇ ਨਹੀਂ ਹੈਗੇ ਇਹ। ਸਾਰੀ ਸਿਲਾਈ ਉਲਟੀ। ਬਹੁਤ ਸੌਖਾ ਡਿਜ਼ਾਇਨ ਆ ਇਹ, ਇਹਨੂੰ ਬਹੁਤ ਆਸਾਨੀ ਨਾਲ ਅਗਲਾ ਪਾ ਸਕਦਾ। ਦੇਖੀਏ, ਤੁਸੀਂ ਜ਼ਰੂਰ ਟਰਾਈ ਮਾਰਿਓ ਡਿਜ਼ਾਇਨ ਦੀ ਬਣਾਉਣ ਦੀ, ਅਤੇ ਪਾਇਆ ਹੋਇਆ ਵੀ ਡਿਜ਼ਾਇਨ ਬਹੁਤ ਸੋਹਣਾ ਲੱਗਦਾ ਇਹ। ਸਿਲਾਈ ਆਪਣੀ ਸਾਰੀ ਉਲਟੀ ਆ।
ਇਹ ਵੀ ਸਕੀਵੀ ਵਾਲਾ ਬਲਾਊਜ਼ ਆ, ਇਹ ਸਕੀਵੀ ਵਾਂਗੂ ਬੁਣਿਆ, ਪਰ ਇਹਦੀਆਂ ਆਪਾਂ ਨੇ ਬਾਹਾਂ ਨਹੀਂ ਲਾਈਆਂ, ਬਾਕੀ ਸਾਰਾ ਸੇਮ ਉੱਕਣਾ ਹੀ ਆ। ਇੱਕ ਇਹ ਮੋਢਿਆਂ ਵਾਲਾ ਬਣਾਉਣਾ। ਪਹਿਲਾਂ ਮੈਂ ਤੁਹਾਨੂੰ ਡਿਜ਼ਾਈਨ ਦੀ ਵੀਡੀਓ ਪਾਵਾਂ, ਫਿਰ ਤਾਂ ਹੀ ਆਪਾਂ ਸ਼ੁਰੂ ਕਰਾਂਗੇ। ਜੇ ਧਰਨਾ ਪਹਿਲਾਂ ਡਿਜ਼ਾਈਨ ਚਾਹੀਦਾ ਆਪਾਂ ਨੂੰ। ਇਹ ਦੇਖੀਏ, ਸਿਲਾਈ ਆਪਣੀ ਪੈ ਗਈ ਉਲਟੀ, ਆਪਾਂ ਫਿਰ ਸਿੱਧੀ ਸਾਈਡ ਆ ਗਏ। ਦੇਖੀਏ, ਹੁਣ ਆ ਗਏ ਆਪਾਂ ਸਿੱਧੀ ਸਾਈਡ। ਇਹ ਥੋੜ੍ਹੀ ਜਿਹੀ ਉੱਨ ਆ ਜਿਹੜੀ ਨਾ, ਇਹ ਮਤਲਬ ਐ ਭਟਕਾਂ ਪੈਂਦੀਆਂ ਨੇ, ਦੋ ਦੋ ਕਲਰ ਆਉਂਦੇ ਨੇ, ਕਾਲਾ ਵਿੱਚ ਅਤੇ ਰੰਗ ਜਿਹੇ ਬਣਦੇ ਨੇ ਇਹਦੇ। ਇਹ ਸਾਫ਼ ਉੱਨ ਨਹੀਂ ਹੈਗੀ। ਆਪਾਂ ਨੇ ਇਹਦੇ ਵਿੱਚ ਡਿਜ਼ਾਈਨ ਬਣਾਇਆ। ਦੇਖੀ, ਤਿੰਨ ਆਪਣੇ ਡਿਜ਼ਾਈਨ ਤੁਰ ਪਏ। ਠੀਕ ਹੈ ਜੀ। ਅਤੇ ਹੁਣ ਆਪਾਂ ਕੀ ਕਰਾਂਗੇ? ਇੱਕ ਕੁੰਡਾ, ਪਹਿਲਾਂ ਦੋ ਕੁੰਡੇ ਸੀਗੇ ਆਪਣੇ ਸਾਈਡ 'ਤੇ, ਤਾਂ ਦੋ ਹੀ ਰਹਿਣੇ ਨੇ ਆਪਣੇ। ਹੁਣ ਫੇਰ ਉੱਕਣੇ ਆਪਾਂ ਦੋ ਦਾ ਇੱਕ ਪਾਵਾਂਗੇ ਸਿਲਾਈ 'ਚ, ਇੱਕਣ ਇਹਦਾ ਇੱਕ ਬਣਾਵਾਂਗੇ ਦੋ ਦਾ, ਧਾਗਾ ਆਪਾਂ ਕਰਾਂਗੇ ਮੂਹਰੇ। ਹੁਣ ਆਪਾਂ ਵਿਚਾਲੇ ਤਿੰਨ ਕੁੰਡੇ ਸਿੱਧੇ ਬੁਣਾਂਗੇ। ਦੇਖੀਏ, ਤਿੰਨ ਕੁੰਡੇ ਆਪਾਂ ਸਿੱਧੇ ਬੁਣਨੇ ਨੇ। ਠੀਕ ਹੈ। ਧਾਗਾ ਫੇਰ ਮੂਹਰੇ ਕਰਾਂਗੇ, ਫੇਰ ਆਪਾਂ ਇਹਨੂੰ ਸਿਲਾਈ 'ਚ ਤਾਰਾਂਗੇ। ਇੱਕ ਕੁੰਡਾ ਵੱਧ ਜਾਣਾ ਆਪਣਾ ਜਾਲੀ ਵਾਲਾ। ਦੇਖੀਏ, ਹੁਣ ਆਪਣੀਆਂ ਦੋ ਦੋ ਗਲੀਆਂ ਹੋ ਗਈਆਂ ਇਹ। ਦੇਖੀਏ, ਇਸ ਕੁੰਡੇ ਸਣੇ 1, 2, 3, 4, 5, 6, 7 ਕੁੰਡੇ, 7 ਕੁੰਡਿਆਂ ਦਾ ਡਿਜ਼ਾਈਨ ਆਪਣਾ ਬਣ ਗਿਆ। ਆਪਾਂ ਨੇ 5 ਤੋਂ ਸ਼ੁਰੂ ਕਰਿਆ ਤੇ 7 ਕੁੰਡੇ ਹੋ ਗਏ। ਅਤੇ ਜਿਹੜੇ ਆਪਣੇ ਦੇਖੀਏ ਹੁਣ ਆਪਣੇ ਵਿਚਾਲੇ ਰਹਿਣਗੇ ਸਿੱਧੇ ਕੁੰਡੇ, ਆਪਣੇ ਦੋ ਕੁੰਡੇ ਜਾਣੇ ਨੇ ਸਿੱਧੇ। ਪਹਿਲਾਂ 4 ਤੀ, ਹੁਣ ਆਪਣੇ ਦੋ ਕੁੰਡੇ ਜਾਣਗੇ ਸਿੱਧੇ। ਠੀਕ ਆ ਜੀ। ਫੇਰ ਉੱਕਣੇ ਦੋ ਦਾ ਇੱਕ ਕਰਾਂਗੇ, ਧਾਗੇ ਨੂੰ ਮੂਹਰੇ ਕਰਾਂਗੇ, ਤਿੰਨ ਕੁੰਡੇ ਆਪਾਂ ਸਿੱਧੇ ਬੁਣਾਂਗੇ ਨਾ, ਦੋ ਕੁੰਡੇ ਆਪਾਂ ਸਿੱਧੇ ਹੀ ਕਰਨੇ ਨੇ। ਆਹ ਦੇਖੀਏ, ਤੇ ਤਿੰਨ ਕੁੰਡੇ ਵਿਚਾਲੇ ਆ ਗਏ, ਆਹ ਜਾਲੀ ਵਾਲਾ ਕੁੰਡਾ ਆ ਗਿਆ। ਅਤੇ ਧਾਗਾ ਫੇਰ ਮੂਹਰੇ ਲੈ ਕੇ ਆਵਾਂਗੇ, ਫੇਰ ਇਹਨੂੰ ਕੁੰਡੇ ਨੂੰ ਉਲਟਾਵਾਂਗੇ। ਦੇਖੀਏ, ਦੋ ਦਾ ਇੱਕ ਬਣਾਵਾਂਗੇ ਇੱਕ ਨੇ। ਦੋ ਕੁੰਡੇ ਆਪਾਂ ਹੁਣ ਸਿੱਧੇ ਬੁਣਾਂਗੇ। ਦੋ ਕੁੰਡਿਆਂ ਦੇ ਬਾਅਦ ਪਹਿਲਾਂ ਚਾਰ ਕੁੰਡੇ ਦੀ, ਹੁਣ ਦੋ ਸਿੱਧੇ ਰਹਿ ਗਏ। ਫੇਰ ਆਪਾਂ ਦੋ ਦਾ ਇੱਕ ਕਰਾਂਗੇ, ਇੱਕ ਨੇ ਸਿਲਾਈ ਪਾਵਾਂਗੇ, ਧਾਗੇ ਨੂੰ ਮੂਹਰੇ ਕਰਾਂਗੇ, ਤਿੰਨ ਕੁੰਡੇ ਆਪਾਂ ਫੇਰ ਸਿੱਧੇ ਬੁਣਾਂਗੇ। ਦੇਖੀਏ, ਧਾਗੇ ਨੂੰ ਫੇਰ ਮੂਹਰੇ ਕਰਾਂਗੇ, ਫੇਰ ਇਹਨੂੰ ਕੁੰਡੇ ਨੂੰ ਉਲਟਾਵਾਂਗੇ। ਦੇਖੀਏ, ਇੱਕ ਕੁੰਡਾ ਸਿੱਧਾ। ਆ ਦੇਖੀਏ, ਆਪਣੀਆਂ ਦੋ ਦੋ ਜਾਲੀਆਂ ਬਣ ਗਈਆਂ ਇਹ। ਅਤੇ ਦੋ ਦੋ ਸਿਲਾਈਆਂ ਦਾ ਇਹ ਡਿਜ਼ਾਈਨ ਆ, ਬਸ ਚਾਰ ਪੈਂਦੀਆਂ, ਦੋ ਉਲਟੀਆਂ ਸਿੱਧੀਆਂ ਪੈ ਜਾਂਦੀਆਂ ਨੇ। ਉਸੇ ਤਰੀਕੇ ਨਾਲ ਪਾਵਾਂਗੇ। ਹੁਣ ਉਲਟੀ ਸਿਲਾਈ ਆ ਗਈ ਸਾਰੀ, ਉਹ ਉਲਟੀ ਸਿਲਾਈ ਸਾਰੀ ਉਲਟੀ ਪਾਵਾਂਗੇ ਆਪਾਂ।
ਦੇਖਿਓ, ਉਲਟੀ ਸਿਲਾਈ ਪੈ ਗਈ। ਤੁਹਾਨੂੰ ਫਿਰ ਆਪਾਂ ਡਿਜ਼ਾਈਨ ਦੀ ਸਿਲਾਈ ਪਾਵਾਂਗੇ ਉੱਕਣੇ। ਦੇਖੀ, ਹੁਣ ਤੁਹਾਨੂੰ ਇੱਕ ਵਾਰੀ ਫੇਰ ਆਪਾਂ ਹੁਣ ਆਪਣੀ ਫੇਰ ਡਿਜ਼ਾਈਨ ਵਾਲੀ ਸਿਲਾਈ ਆ ਗਈ। ਦੇਖੀਏ, ਐਸੇ ਤਰੀਕੇ ਨਾਲ ਆਪਣਾ ਡਿਜ਼ਾਈਨ ਬਣਦਾ ਜਾਣਾ ਇਹ। ਦੇਖੀਏ ਕਿੰਨਾ ਵਧੀਆ ਲੱਗਦਾ। ਇਹ ਸਿਰੇ ਦੇ ਸਿਰੇ ਤੱਕ ਇਸੇ ਤਰੀਕੇ ਨਾਲ ਜਾਣਾ। ਇਹ ਪਹਿਲਾਂ ਆਪਣੇ ਇੱਕ ਕੁੰਡੇ ਤੋਂ ਘਟਾ ਕੇ ਦੋ ਦਾ ਇੱਕ ਕਰਕੇ ਇੱਕ ਕੁੰਡੇ ਤੋਂ ਆਪਾਂ ਜਾਲੀ ਬਣਾਉਂਦੇ ਹਾਂ। ਇੱਕ ਜਾਲੀ ਕੁੰਡੇ ਦੇ ਉੱਧਰ ਹੋ ਜਾਂਦੀ, ਇੱਕ ਉੱਧਰ ਹੋ ਜਾਂਦੀ ਆ। ਆਉਂਦੀ ਸਿਲਾਈ ਨੂੰ ਆਪਣੇ ਤਿੰਨ ਕੁੰਡੇ ਵਿਚਾਲੇ ਹੋ ਜਾਂਦੇ ਨੇ। ਇੱਕਣੇ ਜਾਈ ਜਾਣੇ ਨੇ, ਇੱਕ ਆ ਜਾਣਾ, ਫਿਰ ਤਿੰਨ ਕੁੰਡੇ, ਬਸ ਇਸ ਤਰੀਕੇ ਨਾਲ ਫਿਰ ਇੱਕ ਆ ਜਾਣਾ, ਫਿਰ ਤਿੰਨ ਕੁੰਡੇ, ਆਪਾਂ ਨੇ ਇੱਕਣੇ ਬੁਣਦਿਆਂ ਨੇ ਜਾਣਾ। ਹੁਣ ਦੇਖੀਏ, ਦੋ ਕੁੰਡੇ ਮੈਂ ਤੁਹਾਨੂੰ ਆ ਦੇਖੀਏ, ਹੁਣ ਆਪਾਂ ਪਹਿਲਾਂ ਮੈਂ ਦੋ ਕੁੰਡੇ ਬੁਣੇ ਸੀਗੇ ਸਾਈਡ ਤੋਂ। ਜਦ ਆਪਾਂ ਪਹਿਲੀ ਸਿਲਾਈ ਪਾਈ ਆ, ਪਹਿਲੀ ਸਿਲਾਈ ਨੂੰ ਆਪਾਂ ਦੋ ਕੁੰਡੇ ਸੀਗੇ ਬੁਣੇ। ਹੁਣ ਆਪਾਂ ਇੱਕ ਕੁੰਡਾ ਬੁਣ ਕੇ ਕਾਟ ਪਾਉਣੀ ਆ। ਦੇਖੀ ਲੈ, ਆ ਜਿਹੜਾ ਘਟਾਉਣਾ ਕੁੰਡਾ ਆ, ਦੇਖੀਏ ਘਟ ਗਿਆ। ਇਹਦੇ ਕੋਲ ਆਪਾਂ ਜਾਲੀ ਬਣਾਉਣੀ ਆ। ਜਾਲੀ ਬਣਾ ਕੇ ਆਪਣਾ ਦੇਖੀਏ, ਇਹ ਤਿੰਨ ਕੁੰਡੇ ਵਿਚਾਲੇ ਆ ਗਏ ਸਿੱਧੇ। ਹੁਣ ਜਿਹੜੇ ਆਪਾਂ ਸਿੱਧੇ ਸਿੱਧੇ ਬੁਣਨੇ ਨੇ, ਤਿੰਨ ਨੇ। ਧਾਗਾ ਮੂਹਰੇ ਕਰਾਂਗੇ, ਫੇਰ ਆਪਾਂ ਇਹਦੀ ਜਾਲੀ ਬਣਾਵਾਂਗੇ ਇਸੇ ਤਰੀਕੇ ਨਾਲ ਅਤੇ ਵਧਾਵਾਂਗੇ ਕੁੰਡਾ ਇੱਕ। ਹੁਣ ਦੋ ਕੁੰਡੇ ਆਪਾਂ ਰਹਿ ਗਏ ਵਿਚਾਲੇ, ਪਹਿਲਾਂ ਚਾਰ ਤੀ, ਹੁਣ ਦੋ ਕੁੰਡੇ, ਇਹ ਸਿੱਧੇ ਹੀ ਜਾਣੇ ਦੋ ਕੁੰਡੇ। ਚਾਰ ਕੁੰਡੇ ਆਪਾਂ ਵਿਚਾਲੇ ਹੁੰਦੇ ਨੇ, ਦੋ ਕੁੰਡੇ ਰਹਿ ਜਾਂਦੇ ਨੇ। ਬਸ ਦੋ ਕੁੰਡਿਆਂ ਤੋਂ ਆਪਾਂ ਸਿੱਧੇ ਸਿੱਧੇ ਕੁੰਡੇ ਜਾਣਗੇ ਆਪਣੇ। ਇਹਨੂੰ ਕੁਛ ਨਹੀਂ ਆਪਾਂ ਨੇ ਕਰਨਾ। ਦੋ ਕੁੰਡੇ ਬੁਣ ਕੇ ਫੇਰ ਆਪਾਂ ਦੋ ਦਾ ਇੱਕ ਕਰਨਾ ਆਪਣੇ। ਉਸੇ ਤਰੀਕੇ ਨਾਲ ਜਾਲੀ ਬਣਾਉਣੀ ਆ। ਦੇਖੀਏ, ਵੱਧ ਗਿਆ, ਤਿੰਨ ਕੁੰਡੇ ਫੇਰ ਸਿੱਧੇ, ਧਾਗਾ ਫੇਰ ਮੂਹਰੇ ਕਰਾਂਗੇ ਆਪਾਂ, ਫੇਰ ਉੱਕਣੇ ਦੋ ਦਾ ਇੱਕ ਕਰਾਂਗੇ। ਆ ਦੇਖੀਏ, ਬਣਦੀ ਆਪਣੇ ਡਿਜ਼ਾਈਨ ਬਣਦਾ। ਇਸੇ ਤਰੀਕੇ ਨਾਲ ਆਪਣਾ ਡਿਜ਼ਾਈਨ ਨੇ ਬਣਦੇ ਨੇ ਜਾਣਾ। ਅਤੇ ਦੋ ਕੁੰਡੇ ਫੇਰ ਸਿੱਧੇ ਬੁਣਾਂਗੇ ਆਪਾਂ, ਫੇਰ ਆਪਾਂ ਦੋ ਦਾ ਇੱਕ ਕਰਾਂਗੇ, ਤਿੰਨ ਕੁੰਡੇ ਫੇਰ ਸਿੱਧੇ ਬੁਣਾਂਗੇ। ਆ ਦੇਖੀਏ, ਫੇਰ ਆਪਾਂ ਧਾਗਾ ਮੂਹਰੇ ਕਰਾਂਗੇ। ਇਹ ਆਪਾਂ ਡਿਜ਼ਾਈਨ ਬਣਾਉਣਾ ਦੋ ਕੁੰਡਿਆਂ ਦਾ, ਫੇਰ ਇੱਕ ਕਰਾਂਗੇ ਸਿਲਾਈ 'ਚ ਪਾ ਕੇ ਇੱਕਣ। ਇੱਕ ਕੁੰਡਾ ਆਪਣਾ ਵੱਧ ਜਾਂਦਾ, ਇੱਕ ਕੁੰਡਾ ਉਹੀ ਆਪਣਾ ਉਹ ਹੋ ਜਾਂਦਾ, ਘੱਟ ਜਾਂਦਾ। ਦੇਖੀਏ, ਆਪਣਾ ਡਿਜ਼ਾਈਨ ਬਣ ਗਿਆ। ਅਤੇ ਇਸੇ ਤਰੀਕੇ ਨਾਲ ਆਪਣਾ ਡਿਜ਼ਾਈਨ ਜਾਣਾ ਸ਼ੁਰੂ ਹੋ ਜਾਂਦਾ, ਲਸਰਾਂ ਹੀ ਜਾਣੀਆਂ ਨੇ ਇੱਕਣੇ ਆਪਣੇ ਬਣਦੀਆਂ। ਦੇਖੀਏ, ਤਿੰਨ ਡਿਜ਼ਾਈਨ ਆਪਣੇ ਬਣ ਗਏ ਅਤੇ ਬਹੁਤ ਵਧੀਆ ਇਹ ਨੌ ਨੌ ਕੁੰਡਿਆਂ ਦਾ ਆਪਣਾ ਡਿਜ਼ਾਈਨ ਆ। ਇਹ ਵਧੀਆ ਬਣਦਾ ਜਾਂਦਾ ਡਿਜ਼ਾਈਨ ਇਹ। ਅਤੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਕਮੈਂਟ, ਲਾਇਕ, ਸ਼ੇਅਰ ਜ਼ਰੂਰ ਕਰਿਓ। ਸਬਸਕ੍ਰਾਈਬ ਜੇ ਨਹੀਂ ਕਰਿਆ, ਉਹ ਵੀ ਕਰਿਓ। ਅਤੇ ਡਿਜ਼ਾਈਨ ਬਹੁਤ ਵਧੀਆ ਲੱਗਦਾ ਇਹ ਪਾਇਆ ਹੋਇਆ, ਦੇਖੀਏ ਬਹੁਤ ਉੱਠਦਾ ਇਹ।